ਮਾਏ ਨਾ ਹੋਤੀ ਬਾਪ ਨਾ ਹੋਤਾ।
ਹੁਣ ਪਰਲੋਂ ਦਾ ਪ੍ਰਕਰਨ ਦੱਸਦੇ ਐ ਕਿ ਪਹਿਲਾਂ ਵੀ ਕੋਈ ਨਹੀਂ ਸੀ ਵਾਹਿਗੁਰੂ ਤੋਂ ਬਿਨਾਂ। ਉਹ ਮਾਂ ਨਾਲ ਜੇ ਮਾਂ ਵੀ ਨਹੀਂ ਸੀ ਜੰਮੀ ਤੇ ਬਾਪੂ ਵੀ ਨਹੀਂ ਸੀ ਜੰਮਿਆ ਹੁੰਦਾ।
ਕਰਮ ਨਾ ਹੋਤੀ ਕਾਇਆ।
ਜਦੋਂ ਕਰਮ ਵੀ ਨਹੀਂ ਸੀ ਜੀਵ ਕੇ ਕਰਮਾਂ ਅਨੁਸਾਰ ਜੰਮਦੇ ਐ, ਉਦੋਂ ਕਾਇਆ ਵੀ ਨਹੀਂ ਸੀ ਹੁੰਦੀ। ਜੋ ਕਰਮਾਂ ਨਹੀਂ ਸਰੀਰ ਪੈਦਾ ਕਰਨਾ ਸੀ ਨਾ, ਸੋ ਦੇਹ ਨਹੀਂ ਸੀ ਹੈ, ਕਰਮ ਨਹੀਂ ਸੀ ਜਦੋਂ ਬਣੇ ਹੋਏ।
ਹਮ ਨਹੀਂ ਹੋਤੇ ਤੁਮ ਨਹੀਂ ਹੋਤੇ।
ਜਦੋਂ ਅਸੀਂ ਵੀ ਨਹੀਂ ਸੀ, ਤੁਮ ਤੁਸੀਂ ਵੀ ਨਹੀਂ ਸੀ, ਜੀਵ ਈਸ਼ਰ ਦਾ ਭੇਦ ਗਿਆਨ ਹੈ ਹੀ ਨਹੀਂ ਸੀ।
ਕਵਨ ਕਹਾਂ ਤੇ ਆਇਆ।
ਉਦੋਂ ਕੌਣ ਸੀ ਵਾਹਿਗੁਰੂ ਤੋਂ ਬਿਨਾਂ ਤੇ ਕਿੱਥੋਂ ਆਇਆ ਸੀ ਕੋਈ? ਹੁਣ ਵੀ ਉਹ ਆਪੇ ਹੀ ਆਪ ਹੈ।
ਰਾਮ ਕੋਇ ਨ ਕਿਸੀ ਕੇਰਾ।
ਰਾਮ ਹੇ ਭਾਈ, ਅਸਲ 'ਚ ਕੋਈ ਵੀ ਕਿਸੇ ਦਾ ਨਹੀਂ ਹੈ।
ਜੈਸੇ ਤਰਵਰ ਪੰਖ ਬਸੇਰਾ।
ਇਹ ਸੰਸਾਰ ਦਾ ਜਿਵੇਂ ਬਿਰਛ ਦੇ ਉੱਤੇ ਪੰਛੀਆਂ ਦਾ ਵਾਸਾ ਹੁੰਦਾ ਹੈ, ਬਿਰਖਾ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ, ਅਸਦਾ ਦੋਤ ਪਿਆ ਉੱਠ ਚੱਲੇ ਜਿਉਂ ਜਿਉਂ ਆਦ ਵਿਹਾਣੀਆਂ। ਇਸ ਪ੍ਰਕਾਰ
ਜੈਸੇ ਤਰਵਰ ਪੰਖ ਬਸੇਰਾ।
ਜਿਵੇਂ ਬਿਰਛ ਦੇ ਉੱਤੇ ਪੰਛੀਆਂ ਦਾ ਵਾਸਾ ਹੁੰਦਾ ਹੈ, ਸੰਸਾਰ ਤੇ ਪੰਛੀਆਂ ਦੀ ਨੇ ਜੀਆਂ ਦਾ ਵਾਸਾ ਹੈ।
ਰਹਾਉ। ਚੰਦ ਨਾ ਹੋਤਾ ਸੂਰ ਨਾ ਹੋਤਾ।
ਜਦੋਂ ਚੰਦਰਮਾ ਵੀ ਮਹਾਰਾਜ ਨੇ ਪੈਦਾ ਨਹੀਂ ਸੀ ਕੀਤਾ ਤੇ ਸੂਰਜ ਵੀ ਪ੍ਰਕਾਸ਼ ਕਰਨ ਵਾਲਾ ਨਹੀਂ ਸੀ ਹੁੰਦਾ।
ਪਾਣੀ ਪਵਨ ਮਿਲਾਇਆ।
ਜਦੋਂ ਪਾਣੀ ਤੇ ਪੌਣ ਦਾ ਮਿਲਾਪ ਨਹੀਂ ਸੀ ਹੈ, ਪਾਣੀ ਵੀ ਨਹੀਂ ਸੀ ਬਣਾਇਆ, ਪੌਣ ਵੀ ਨਹੀਂ ਸੀ ਬਣਾਇਆ, ਇਹਨਾਂ ਦੇ ਮਿਲਾਪ ਕਰਕੇ ਸਰੀਰ ਵੀ ਨਹੀਂ ਸੀ ਬਣਾਇਆ। ਜਦੋਂ
ਸਾਸਤ ਨਾ ਹੋਤਾ ਵੇਦ ਨਾ ਹੋਤਾ।
ਜਦੋਂ ਸ਼ਾਸਤਰ ਰਿਸ਼ੀ ਨਹੀਂ ਸੀ ਜੰਮੇ ਤੇ ਸ਼ਾਸਤਰ ਵੀ ਨਹੀਂ ਸੀ ਬਣੇ। ਜਦੋਂ ਬ੍ਰਹਮਾ ਨਹੀਂ ਜੰਮਿਆ, ਵੇਦ ਵੀ ਨਹੀਂ ਸੀ, ਇਹ ਨਹੀਂ ਸੀ ਹੁੰਦੇ।
ਕਰਮ ਕਹਾਂ ਤੇ ਆਇਆ।
ਇਹ ਜਿਹੜਾ ਹੁਣ ਕਰਮ ਨਿਤ ਨਿਮਿਤ ਪ੍ਰਾਸ਼ਚਿਤ ਕਰਮ ਪੂਰਬ ਮਾਸਾ ਵਾਲਾ ਕਹਿੰਦਾ ਕਿੱਥੋਂ ਆਇਆ ਸੀ? ਸੋ ਉਸ ਵੇਲੇ ਕੋਈ ਨਹੀਂ ਸੀ। ਜਦੋਂ ਵੇਦ ਸ਼ਾਸਤਰ ਮੰਨੇ ਹੈ, ਉਸ ਵੇਲੇ ਸਾਰੇ ਕਰਮ ਕਾਂਡ ਆਦਿਕ ਚੱਲੇ ਹਨ।
ਖੇਚਰ ਭੂਚਰ ਤੁਲਸੀ ਮਾਲਾ।
ਜਿਹੜੇ ਕਹਿੰਦੇ ਖੇਚਰੀ ਤਾਲੂਏ ਸਥਾਨ ਦੇ ਵਿੱਚ ਜ਼ਬਾਨ ਨੂੰ ਲਾ ਲੈਣਾ ਤੇ ਜੋਗਾਨੰਦ ਨੂੰ ਮੰਨਣਾ ਖੇਚਰੀ ਮੁੰਦਰਾ ਹੈ। ਭੂਚਰੀ ਭਰਵੱਟਿਆਂ ਵਿੱਚ ਬਿਰਤੀ ਨੂੰ ਟਿਕਾ ਲੈਣਾ ਭੂਚਰੀ ਮੁੰਦਰਾ ਹੈ।
ਤੁਲਸੀ ਮਾਲਾ।
ਅਤੇ ਤੁਲਸੀ ਦੀਆਂ ਮਾਲਾ ਵਿਸ਼ਨੂੰ ਭਗਵਾਨ ਨੇ ਜਿਸ ਵੇਲੇ ਬਰਿੰਦਾ ਰਾਖਸ਼ੀ ਨੂੰ ਖੁਸ਼ ਹੋ ਕੇ ਕਿਹਾ ਸੀ ਤੂੰ ਮੇਰੇ ਤੁਲਸੀ ਹੋ ਕੇ ਚੜ੍ਹਿਆ ਕਰੇਂਗੀ, ਉਹਨੂੰ ਸਰਾਫ ਦੇ ਦਿੱਤਾ ਤੂੰ ਠਾਕੁਰ ਬਣ ਜਾ, ਪੱਥਰ ਬਣਿਆ ਵਿਸ਼ਨੂੰ ਨੂੰ, ਉਦੋਂ ਦੀ ਤੁਲਸੀ ਇਹ 'ਤੇ ਚੜ੍ਹਦੀ ਹੈ, ਬਰਿੰਦਾ ਰਾਖਸ਼ਣੀ ਬਣੀ ਹੋਈ। ਇਸ ਪ੍ਰਕਾਰ ਇਹ ਤੁਲਸੀ ਦੀਆਂ ਮਾਲਾ ਜਿਹੜੀਆਂ ਲਈ ਫਿਰਦੇ ਹੋ,
ਗੁਰ ਪ੍ਰਸਾਦੀ ਪਾਇਆ।
ਇਹ ਨਹੀਂ ਪਰਮੇਸ਼ਰ ਨੂੰ ਕਿਸੇ ਨੂੰ ਪਾਇਆ, ਗੁਰਾਂ ਦੀ ਕਿਰਪਾ ਕਰਕੇ ਪਾਇਆ ਜਿਸ ਕਿਸੇ ਨੂੰ ਪਾਇਆ, ਨਾ ਖੇਚਰੀ ਮੁੰਦਰਾ ਕਰਕੇ ਪਾਇਆ, ਨਾ ਭੂਚਰ ਭਰਵੱਟਿਆਂ ਦੀ ਬਿਰਤੀ ਟਿਕਾਉਣੇ ਕਰਕੇ ਪਾਇਆ, ਨਾ ਤੁਲਸੀ ਦੀਆਂ ਮਾਲਾ ਪਾ ਕੇ ਕਿਸੇ ਨੂੰ ਪਾਇਆ ਹੈ।
ਸੋ ਇਸ ਪ੍ਰਕਾਰ ਕਹਿੰਦੇ ਖੇਚਰ ਭੂਚਰ ਤੁਲਸੀ ਮਾਲਾ, ਖੇ ਆਕਾਸ਼ 'ਚ ਵਿਚਰਨ ਵਾਲੇ ਦੇਵਤੇ ਜੋ ਹਨ, ਭੂਚਰ ਪ੍ਰਿਥਵੀ ਤੇ ਵਿਚਰਨ ਵਾਲੇ ਜਿਹੜੇ ਮਨੁੱਖ ਹੈ, ਅਤੇ ਤੁਲਸੀ ਆਦਿਕਾਂ ਦੀਆਂ ਜਿਹੜੀਆਂ ਕਾਠ ਦੀਆਂ ਮਾਲਾ ਹਨ, ਇਹਨਾਂ ਨਾਲ ਨਹੀਂ ਵਾਹਿਗੁਰੂ ਪਾਇਆ ਜਾਂਦਾ, ਚਾਹੇ ਦੇਵਤਾ ਹੋਵੇ, ਚਾਹੇ ਮਨੁੱਖ ਹੋਵੇ, ਚਾਹੇ ਤੁਲਸੀ ਦੀ ਮਾਲਾ ਵਾਲਾ ਵੈਸ਼ਨੋ ਹੋਵੇ।
ਨਾਮਾ ਪਰਣਵੈ ਗੁਰ ਪ੍ਰਸਾਦੀ ਪਾਇਆ।
ਗੁਰ ਗੁਰ ਪ੍ਰਸਾਦ। ਜਿਸ ਕਿਸੇ ਨੂੰ ਪਾਇਆ ਗੁਰਾਂ ਦੀ ਕਿਰਪਾ ਕਰਕੇ ਪਾਇਆ ਹੈ। ਫਿਰ ਕਿਰਪਾ ਕਰਕੇ ਕਿਵੇਂ ਪਾਇਆ ਹੈ? ਕਹਿੰਦਾ ਜਿਹੜਾ ਚੇਤਨ, ਕਹਿੰਦੇ ਹਨ ਜਿਹੜਾ ਚੇਤਨ ਖੇ ਆਕਾਸ਼ ਵਿੱਚ ਵੀ ਵਿਚਰਨ ਵਾਲਾ ਹੈ ਅਤੇ ਭੂਚਰ ਸਾਰੇ ਪ੍ਰਿਥਵੀ ਦੀਆਂ ਜੂਨਾਂ 'ਚ ਵੀ ਵਿਚਰਨ ਵਾਲਾ ਹੈ। ਤੁਲਸੀ ਮਾਲਾ ਆਕਾਸ਼ 'ਚ ਵਿਚਰਨ ਵਾਲੇ ਦੇਵਤਿਆਂ ਵਿੱਚ, ਭੂਤ ਬਿਰਤੀ ਵਿਚਰਨ ਵਾਲਿਆਂ ਦੇ ਇਹ ਮਾਤ ਲੋਕ ਦੇ ਜੀਆਂ 'ਚ ਜਿਨ੍ਹਾਂ ਦੀ ਤੁੱਲ ਬਿਰਤੀ ਆ ਗਈ ਹੈ, ਏਕਤਾ ਵਾਲੀ ਬਿਰਤੀ ਆ ਗਈ ਹੈ। ਅਸੀਂ ਅਸੁੱਧ ਸਰੂਪ ਤੇ ਮਾ ਮਾਇਆ ਲਾਹ ਦਿੱਤੀ ਹੈ ਜਿਨ੍ਹਾਂ ਨੇ ਹਿਰਦੇ ਵਿੱਚੋਂ ਸੁੱਧ ਸਰੂਪ ਨੂੰ ਪਾ ਕੇ ਉਹਨਾਂ ਨੂੰ ਭਾਈ ਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਦੇ ਸਰੂਪ ਨੂੰ ਪਾਇਆ ਹੈ।
ਗੁਰ ਪ੍ਰਸਾਦੀ ਪਾਇਆ। ਨਾਮਾ ਪਰਣਵੈ ਪਰਮ ਤਤ ਹੈ।
ਨਾਮਦੇਵ ਜੀ ਪਰਨਵੈ ਬੇਨਤੀ ਪੂਰਵਕ ਕਹਿੰਦੇ ਹਨ, ਪਰਮ ਓੰਕਾਰ ਦਾ ਅਭਿਆਸ ਕਰਦੇ ਹੋਏ ਪਰਮ ਤੱਤ ਹੈ, ਉਹ ਪਰਮ ਵਾਸਤਵ ਅਸਲੀ ਪਰਮ ਤੱਤ ਸਰੂਪ ਹੈ, ਸਾਰਿਆਂ 'ਚ ਆਪਣਾ ਆਤਮਾ ਸਰੂਪ ਹੈ।
ਸਤਿਗੁਰ ਹੋਏ ਲਖਾਇਆ।
ਸਤਿਗੁਰਾਂ ਦਾ ਲਿਖਾਇਆ ਹੋਇਆ ਲਿਖਿਆ ਜਾਂਦਾ ਹੈ, ਜਿਨ੍ਹਾਂ ਨੂੰ ਸਤਿਗੁਰਾਂ ਨੇ ਲਿਖਾਇਆ ਹੈ ਉਹਨਾਂ ਨੇ ਲਿਖਣਾ ਕੀਤਾ ਹੈ।
ਰਾਮ ਕਲੀ ਘਰ ਦੂਜਾ ਬਾਨਾਰਸੀ ਤਪ ਕਰੈ।
ਭਗਤ ਨਾਮਦੇਵ ਜੀ ਦੇ ਪਾਸ ਪਖੰਡ ਕਰਨ ਵਾਲੇ ਲੋਕ ਆਏ, ਉਹਨਾਂ ਦਾ ਖੰਡਨ ਕਰਦੇ ਨੇ, ਛੋੜ ਛੋੜ ਰੇ ਪਖੰਡੀ, ਮਨ ਕਪਟ ਨਾ ਕੀਜੈ, ਹਰ ਕਾ ਨਾਮ ਨਿਤ ਨਿਤ ਹੈ ਲੀਜੈ।
ਬਾਨਾਰਸੀ ਤਪ ਕਰੈ।
ਕਹਿੰਦੇ ਭਾਈ ਜੇ ਬਨਾਰਸੀ ਕਾਂਸੀ ਵਿੱਚ ਰਵੇ, ਜਿੱਥੇ ਕਿਆ ਕਾਂਸੀ ਮਰਨਾਤ ਮੁਕਤੀ, ਕਾਂਸੀ 'ਚ ਮਰਨ ਤੋਂ ਮੁਕਤ ਮੰਨਦੇ ਹਨ ਸ਼ਿਵ ਜੀ ਦੇ ਉਪਾਸ਼ਕ ਜਿਹੜੇ ਹੈ। ਸੋ ਜੇ ਬਨਾਰਸੀ ਬਾਨਾ ਤੇ ਅਸੀਂ ਦੋ ਨਦੀਆਂ ਹੈ। ਮੁਸਲਮਾਨਾਂ ਨੇ ਅਕਬਰ ਵੇਲੇ ਨਾਮ ਬਨਾਰਸੀ, ਕਾਂਸੀ ਦਾ ਨਾਮ ਸਿਕੰਦਰ ਲੋਧੀ ਨੇ ਰੱਖਿਆ ਸੀ ਬਨਾਰਸੀ। ਇਸ ਪ੍ਰਕਾਰ ਅਕਬਰ ਵੇਲੇ ਬੜਾ ਭਾਰੀ ਮਸ਼ਹੂਰ ਹੋ ਗਿਆ ਸੀ। ਸੋ ਕਹਿੰਦੇ ਹਨ ਬਨਾਰਸੀ ਤਪ ਕਰੇ ਬਾਨਾ ਤੇ ਅਸੀਂ ਦੋ ਨਦੀਆਂ ਦੇ ਸਨ ਜਿਹੜੀ ਬਨਾਰਸੀ। ਮੁਸਲਮਾਨਾਂ ਨੇ ਸਾਰਿਆਂ ਤੀਰਥਾਂ ਦੇ ਨਾਂ, ਅਯੁੱਧਿਆ ਦਾ ਨਾਮ ਜਿਵੇਂ ਫੈਜ਼ਾਬਾਦ ਰੱਖਿਆ ਹੈ ਅਤੇ ਪ੍ਰਾਗ ਦਾ ਨਾਮ ਇਲਾਹਾਬਾਦ ਰੱਖਿਆ ਹੈ, ਇਉਂ ਸਾਰੇ ਤੀਰਥਾਂ ਦੇ ਨਾਂ ਹੀ ਬਦਲਤੇ ਸੀ ਹਿੰਦੂਆਂ ਦੇ। ਇਸ ਪ੍ਰਕਾਰ ਉਹਨਾਂ ਨੇ ਕੀਤਾ ਸੀ ਉਸ ਵਕਤ। ਇਹ ਕਾਂਸੀ ਦਾ ਨਾਮ ਬਨਾਰਸੀ ਰੱਖਿਆ ਹੈ। ਮਹਾਰਾਜ ਕਹਿੰਦੇ ਹਨ ਕਬੀਰ ਨਾਮਦੇਵ ਜੀ,
ਬਾਨਾਰਸੀ ਤਪ ਕਰੈ।
ਬਾਨਾ ਤੇ ਅਸੀਂ ਨਦੀ ਦੋਹਾਂ ਦੇ ਸੰਨ ਹੋਣੇ ਕਰਕੇ ਕਾਂਸੀ ਦੇ ਵਿੱਚ ਜੇ ਕਰਕੇ ਤਪੱਸਿਆ
ਉਲਟ ਤੀਰਥ ਮਰੈ।
ਉਲਟ ਕੇ ਗੰਗਾ ਡੂੰਘੀ ਵਗਦੀ ਹੈ, ਗੰਗ ਗੁਸਾਇਨ ਗਹਿਰ ਗੰਭੀਰ। ਉਲਟ ਕੇ ਤੀਰਥ ਦੇ ਕਿਨਾਰੇ ਜਿਵੇਂ ਭਰਥਰੀ ਜੀ ਨੇ ਕਿਹਾ ਹੈ ਕਿ ਮੈਂ ਤਪ ਕਰਦਾ ਹੋਵਾਂ ਤੇ ਮੈਨੂੰ ਤਪ ਕਰਦੇ ਨੂੰ ਹਰਨ ਆ ਕੇ ਮੈਨੂੰ ਬਿਰਛ ਜਾਣ ਕੇ ਖੁਰਕਿਆ ਕਰਨ ਤੇ ਮੈਨੂੰ ਆਪਦੇ ਸਰੀਰ ਦਾ ਚੇਤਾ ਨਾ ਹੋਇਆ ਕਰੇ, ਅਤੇ ਫੇਰ ਜਦੋਂ ਮੇਰਾ ਸਰੀਰ ਦਾ ਅੰਤ ਆਵੇ ਉਦੋਂ ਮਾਤਾ ਗੰਗਾ ਹੀ ਸਾਂਭ ਲਵੇ, ਉਹਦੇ 'ਚ ਹੀ ਉਲਟ ਕੇ ਮੈਂ ਸਰੀਰ ਛੱਡ ਜਾਵਾਂ। ਜਿਵੇਂ ਹਰਿਦੁਆਰ ਦੇ ਉੱਤੇ ਸਾਧ ਜਿਹੜੇ ਸੀ ਗੰਗਾ ਦੇ ਪ੍ਰਵਾਹ ਵਿੱਚ ਕਾਫੀ ਸਾਧੂ ਰੁੜ ਗਏ ਸਨ ਜਿਹੜੇ ਚੰਗੇ ਵਿਚਾਰ ਵਾਲੇ ਸਨ। ਇਸ ਪ੍ਰਕਾਰ ਦੀ ਹਾਲਤ ਹੋਈ ਸੀ। ਕਹਿੰਦੇ ਉਲਟ ਤੀਰਥ ਮਰੈ, ਉਲਟ ਕਰਕੇ ਤੀਰਥ ਦੇ ਉੱਤੇ ਵਿੱਚ ਹੀ ਮਰ ਜਾਵੇ।
ਅਗਨ ਦਹੈ ਕਾਇਆ ਕਲਪ ਕੀਜੈ।
ਜੇ ਅੱਗ ਦੇ ਨਾਲ ਪਈ ਸਾੜ ਲਵੇ ਆਪਦੇ ਸਰੀਰ ਨੂੰ ਭਾਂਬੜ ਮਚਾ ਕੇ, ਕਈ ਜਿਹੜੇ ਹਨ ਉਹ ਛਾਲ ਮਾਰ ਕੇ ਨੀਲ ਪੈਰ ਖਾ ਕੇ ਤੇ ਇਸ ਪ੍ਰਕਾਰ ਦਾ ਪਸਾਜ ਬਣਨ ਵਾਸਤੇ ਯਤਨ ਕਰਦੇ ਹੈ ਲੋਕ। ਇਸੇ ਪ੍ਰਕਾਰ ਮੁਰਾਲੇ ਦੇ ਪਾਸ ਸੰਤਪੁਰਾ ਸੀ, ਉੱਥੋਂ ਦੇ ਇੱਕ ਸਾਧ ਨੇ ਨੀਲ ਪੀ ਕੇ ਤੇ ਆਪਣੇ ਸਰੀਰ ਦੇ ਉੱਤੇ ਚਮੜਾ ਗਊ ਦਾ ਮੜ੍ਹ ਕੇ ਕੋਠੇ ਤੋਂ ਛਾਲ ਮਾਰ ਕੇ ਅੱਗ ਮਚਾ ਕੇ ਮਰ ਗਿਆ ਸੀ। ਕਹਿੰਦਾ ਮੈਂ ਪਸਾਜ ਬਣਿਆ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਜੇ ਇਉਂ ਵੀ ਕਰ ਲਵੇ, ਅੱਗ ਦੇ ਵਿੱਚ ਆਪਣੇ ਆਪ ਨੂੰ ਜਿਉਂਦਾ ਹੀ ਸਾੜ ਲਵੇ ਅਤੇ ਕਾਇਆ ਨੂੰ ਕਲਪ ਪਰਯੰਤ ਬ੍ਰਹਮਾ ਦੀ ਹਜ਼ਾਰ ਯੁੱਗ ਚੌਂਕੜੀ ਇਹਨੇ ਯੁੱਗਾਂ ਦੀ ਜਿਹੜੀ ਇਹ ਇੱਕ ਕਲਪ ਹੁੰਦਾ ਬ੍ਰਹਮਾ ਦਾ, ਚੌਹਾਂ ਯੁੱਗਾਂ ਦੀ ਹਜ਼ਾਰ ਚੌਂਕੜੀ ਹੈ ਜਿਹੜੀ, ਇੱਕ ਕਲਪ ਤੱਕ ਦੇਹ ਇੰਨੀ ਲੰਮੀ ਕਰ ਲਵੇ, ਇੱਕ ਕਲਪ ਤੱਕ ਸਰੀਰ ਬਣਿਆ ਰਵੇ, ਐਡਾ ਵੱਡਾ ਉਮਰ ਲੰਮੀ ਕਰ ਲਵੇ।
ਅਗਨ ਦਹੈ ਕਾਇਆ ਕਲਪ ਕੀਜੈ।
ਕਾਇਆ ਕਲਪ ਕੀਜੈ, ਕਾਇਆ ਦੇ ਤਾਈਂ ਕਲਪ ਇੱਕ ਔਸ਼ਧੀਆਂ ਖਾ ਖਾ ਕੇ ਦੋ ਮਹੀਨੇ ਹਰੜਾਂ ਖਾਣੀਆਂ, ਦੋ ਮਹੀਨੇ ਲੂਣ ਨਾਲ ਖਾਣੀਆਂ, ਦੋ ਮਹੀਨੇ ਸ਼ਹਿਦ ਨਾਲ ਖਾਣੀਆਂ, ਦੋ ਮਹੀਨੇ ਗੁੜ ਨਾਲ ਖਾਣੀਆਂ, ਦੋ ਮਹੀਨੇ ਐਵੇਂ ਖਾਣੀਆਂ।
ਹਾਂਜੀ।
ਇਹੋ ਜਿਹੇ ਕਲਪ ਕਰਨ ਵਾਲੇ ਕਈ ਆਦਮੀ ਬਿਮਾਰ ਹੋਏ ਵੇਖੀਦੇ ਹੈ। ਸੰਤ ਰੋਡਿਆਂ ਵਾਲੇ ਜਿਹੜੇ ਅਰਜਨ ਸਨੀ ਸੀ, ਉਹ ਕਲਪ ਕਰਦੇ ਕਰਦੇ ਦਾ ਸਰੀਰ ਉਹਦਾ ਘਟ ਗਿਆ ਸੀ, ਆਂਦਰਾਂ ਜਿਹੀਆਂ ਰਹਿ ਗਈਆਂ ਸੀ। ਫੇਰ ਖੁਰਾਕ ਖਰੂਕ ਖਾਣ ਤੋਂ ਮਾੜਾ ਮੋਟਾ ਹੋਇਆ ਸੀ, ਛੱਡ ਗਿਆ ਸੀ ਕਲਪ ਕਰਨਾ। ਉਹ ਵੀ ਕਹਿੰਦਾ ਸੀ ਕਲਪ ਕਰਕੇ ਦੇਹ ਬਦਲ ਜਾਂਦੀ ਹੈ, ਦੇਹ ਬਦਲ ਕਰਕੇ ਫੇਰ ਜਿਵੇਂ ਚਾਹੀਏ ਉਵੇਂ ਕਦੇ ਕਿਸੇ ਰੂਪ 'ਚ ਬਣ ਜਾਈਏ, ਕਦੇ ਕਿਸੇ 'ਚ ਜਾ ਰਹੀਏ। ਇਸ ਪ੍ਰਕਾਰ ਕਲਪ ਵੀ ਕਰਦੇ ਔਸ਼ਧੀਆਂ ਦੇ ਨਾਲ ਆਪਦੀ ਦੇਹ ਦੇ ਤਾਈਂ ਹਵਨ ਕਰੀ ਜਾਂਦੇ ਹੈ। ਹਵਨ ਕਰਦਿਆਂ ਕਰਦਿਆਂ ਜਿਸ ਵੇਲੇ ਦੇਵਤਾ ਪ੍ਰਗਟ ਹੋ ਜਾਂਦਾ ਉਦੋਂ ਕਹਿੰਦਾ ਵਰ ਮੰਗ, ਤੇ ਉਸ ਵੇਲੇ ਸੋਨੇ ਦੀ ਮੂਰਤੀ ਕਲਪ ਵਾਲੇ ਮੰਗ ਲੈਂਦੇ ਹੈ। ਉਹ ਸੋਨੇ ਦੀ ਮੂਰਤੀ ਆਦਮੀ ਜਿੱਡੇ ਆਕਾਰ ਦੀ ਮਿਲ ਜਾਂਦੀ ਹੈ, ਉਹਦੇ ਫਿਰ ਅੰਗ ਕੱਟ ਕੱਟ ਕੇ ਦਾਨ ਕਰੀ ਜਾਂਦੇ, ਸੋਨਾ ਉਵੇਂ ਵੱਧਦਾ ਰਹਿੰਦਾ, ਰਾਤ ਨੂੰ ਉਨੀ ਫੇਰ ਮੂਰਤ ਬਣ ਜਾਂਦੀ ਹੈ। ਜਿੰਨਾ ਚਿਰ ਸਿਰ ਨਾ ਕੱਟੇ ਉਹਨਾਂ ਚਿਰ ਉਹ ਮੂਰਤ ਵੱਧਦੀ ਰਹਿੰਦੀ ਹੈ, ਇਉਂ ਦਾਨੀ ਬਣ ਜਾਂਦੇ ਹੈ। ਇਸ ਪ੍ਰਕਾਰ ਦਾ ਕਲਪ ਕਰ ਲਵੇ ਜੇ ਕਰਕੇ ਸਰੀਰ ਦਾ।
ਅਸਮੇਧ ਜਗ ਕੀਜੈ।
ਅਸਮੇਧ ਆਦਿਕਾਂ ਦਾ ਜੱਗ ਕਰ ਲਵੇ ਜੇ ਕਰਕੇ ਕੋਈ ਘੋੜੇ ਨੂੰ ਮਾਰ ਕੇ ਚੌਥਾ ਹਿੱਸਾ ਮੇਧਾ ਵਿੱਚ ਘੋੜੇ ਦਾ ਹਵਨ ਕਰਨਾ, ਚੌਥਾ ਹਿੱਸਾ ਛਤਰੀਆਂ ਨੂੰ ਦੇਣਾ, ਬ੍ਰਾਹਮਣਾਂ ਨੂੰ ਦੇਣਾ, ਕੁਲਦਿਆਂ ਨੂੰ ਦੇਣਾ, ਇਸ ਪ੍ਰਕਾਰ ਅਸਮੇਧ ਜੱਗ ਕਰੇ।
ਸੋਨਾ ਗਰਭ ਦਾਨ ਦੀਜੈ।
ਸੋਨਾ ਖੀਰੇ ਵਿੱਚ ਪਾ ਕੇ, ਮਤੀਰੇ ਵਿੱਚ ਪਾ ਕੇ ਗੁਪਤ ਦਾਨ ਦੇਣਾ, ਇਹ ਨਾਮ ਗਰਭਦਾਨ ਹੈ। ਵੀ ਪਤਾ ਨਾ ਲੱਗੇ ਕਿਸੇ ਨੂੰ ਵੀ ਦਿੱਤਾ ਦਾਨ, ਇਹਦਾ ਨਾਮ ਗੁਪਤ ਦਾਨ ਦਾ ਨਾਮ ਗਰਭਦਾਨ ਹੈ। ਸੋਨੇ ਦਾ ਗੁਪਤ ਦਾਨ ਜੇ ਕਰਕੇ ਦੇ ਦੇਵੇ।
ਰਾਮ ਨਾਮ ਸਰ ਤਉ ਨਾ ਪੂਜੈ।
ਰਾਮ ਪਰਮੇਸ਼ਰ ਦੇ ਨਾਮ ਦੇ ਸਦਰਸ ਤਾਂ ਵੀ ਉਹਦੇ ਸਾਧਨ ਪੁੱਜ ਨਹੀਂ ਸਕਦੇ। ਮਹਾਰਾਜ ਸਾਹਿਬ ਦਾ ਨਾਮ ਸਾਰਿਆਂ 'ਚ ਸਿਰੋਮਣੀ ਹੈ।
ਛੋਡ ਛੋਡ ਰੇ ਪਾਖੰਡੀ।
ਹੇ ਪਖੰਡ ਦਿਖਾਉਣ ਵਾਲੇ ਲੋਕਾਂ ਨੂੰ, ਛਲ ਵਿਖਾਉਣ ਵਾਲੇ ਪੁਰਖਾ, ਉੱਤੋਂ ਬਣਾ ਕੇ ਪੋਜੀਸ਼ਨ ਦਿਖਾਉਣ ਵਾਲੇ ਤੇ ਅੰਦਰੋਂ ਪ੍ਰੇਮ ਨਾ ਹੋਣਾ, ਇਹਦਾ ਨਾਮ ਪਖੰਡ ਹੈ। ਬਣਾਉਟੀ ਗੱਲ ਕਰਨੀ। ਹਾਂਜੀ,
ਮਨ ਕਪਟ ਨਾ ਕੀਜੈ।
ਛੋੜ ਛੱਡਣੇ ਯੋਗ ਹੈ ਪਖੰਡੀਆ, ਛੱਡ ਦੇ ਭਾਈ, ਮਨ ਕਰਕੇ ਛਲ ਨਾ ਕਰ, ਪਰਮੇਸ਼ਰ ਅੰਤਰਜਾਮੀ ਹੈ, ਉਹ ਸਭ ਕੁਝ ਤੇਰੀ ਹਾਲਤ ਨੂੰ ਜਾਣਦਾ ਹੈ।
ਹਰ ਕਾ ਨਾਮ ਨਿਤ ਨਿਤ ਹੈ ਲੀਜੈ।
ਜੇ ਆਪਦਾ ਭਲਾ ਚਾਹੁੰਦਾ, ਹਰੀ ਅਕਾਲ ਪੁਰਖ ਦਾ ਜਿਹੜਾ ਨਾਮ ਹੈ ਉਹ ਨਿਤ ਰੂਪ ਪਰਮੇਸ਼ਰ ਹੈ, ਉਹ ਨਾਮ ਨਿਤਾ ਪ੍ਰਤੀ ਲੈਣਾ ਕਰ, ਉਚਾਰਨਾ ਕਰ।
ਰਹਾਉ। ਗੰਗਾ ਜੋ ਗੋਦਾਵਰ ਜਾਈਐ।
ਜੇ ਗੰਗਾ ਵਿੱਚ ਜਾ ਰਹੀ ਏ ਜਾਂ ਗੋਦਾਵਰੀ ਤੀਰਥ ਆਦਿਕਾਂ ਤੇ ਚਲੇ ਜਾਈਏ, ਗੰਗਾ ਬੜੀ ਗੋਦਾਵਰੀ ਤੀਰਥ ਬੜੇ ਪ੍ਰਾਗ ਜੀ ਨੂੰ ਕਹਿੰਦੇ ਹਨ।
ਕੁੰਭ ਜੋ ਕੇਦਾਰ ਨਹਾਈਐ।
ਅਤੇ ਕੇਦਾਰਨਾਥ ਵਿੱਚ ਜਿੱਥੇ ਸ਼ਿਵ ਜੀ ਜਦੋਂ ਭਸਮਾਂਗਦ ਦੈਂਤ ਨੇ ਸ਼ਿਵ ਜੀ ਨੂੰ ਖੁਸ਼ ਕੀਤਾ, ਸ਼ਿਵ ਜੀ ਕਹਿਣ ਲੱਗਾ ਵਰ ਮੰਗ। ਇਹ ਪਾਰਵਤੀ ਸਮੇਤ ਆਇਆ ਸੀ ਸ਼ਿਵ ਜੀ। ਉਸ ਵੇਲੇ ਕਹਿੰਦਾ ਵੀ ਵਰ ਮੈਨੂੰ ਕੜਾ ਦੇ ਦੇ, ਜਿਹਦੇ ਸਿਰ ਤੇ ਮੈਂ ਫੇਰਿਆ ਕਰਾਂ ਤੇ ਉਹ ਸੁਆਹ ਹੋ ਜਾਇਆ ਕਰੇ। ਸ਼ਿਵ ਜੀ ਨੇ ਕੜਾ ਦੇ ਦਿੱਤਾ, ਸ਼ਿਵ ਜੀ ਦੇ ਸਿਰ ਤੇ ਹੱਥ ਫੇਰਨ ਲੱਗਾ। ਉਸ ਵੇਲੇ ਸ਼ਿਵ ਜੀ ਝੋਟਾ ਬਣ ਕੇ ਭੱਜ ਕੇ ਨਿਕਲ ਗਿਆ ਸੀ। ਉਸ ਵੇਲੇ ਦਾ ਉਹ ਕੇਦਾਰਨਾਥ ਤੀਰਥ ਬਣਿਆ ਹੈ। ਜਿਹੜੇ ਕਾਪੜੀਏ ਲੋਕ ਹੈ, ਗੇਰੀ ਰੰਗੀਏ, ਉਸ ਕੇਦਾਰਨਾਥ ਨੂੰ ਪਰਸਣ ਵਾਸਤੇ ਜਾਂਦੇ ਹੈ। ਜਿਸ ਥਿੱਤ ਵਿੱਚ ਇਹ ਝੋਟਾ ਬਣਿਆ ਸੀ ਉਦੋਂ ਮਹੱਤਵ ਸਮਝਦੇ ਉਸ ਤੀਰਥ ਦੇ ਪਰਸਣ ਦਾ। ਇਸ ਪ੍ਰਕਾਰ ਫੇਰ ਪਾਰਵਤੀ ਨੇ ਕਿਹਾ, ਭਸਮਾਂਗਦ ਹੈ, ਤੂੰ ਉਹ ਮੌਲੇ ਦੀ ਕੀ ਪਰਵਾਹ ਕਰਦਾ ਹੈ? ਤੂੰ ਐਂ ਕਰ, ਮੈਨੂੰ ਨਿਰਤਕਾਰੀ ਕਰਕੇ ਦਿਖਾ, ਮੈਂ ਤੇਰੇ ਤੇ ਪ੍ਰਸੰਨ ਹਾਂ। ਫਿਰ ਉਸ ਵੇਲੇ ਨਿਰਤਕਾਰੀ ਕਰਕੇ ਜੋ ਦਿਖਾਉਣ ਲੱਗਾ, ਸਿਰ ਤੇ ਹੱਥ ਲੱਗਿਆ ਤੇ ਭਸਮ ਕਹਿ ਕੇ ਉਹਨੂੰ ਸੁਆਹ ਕਰਤਾ ਸੀ। ਫਿਰ ਜਾ ਮਿਲੀ ਸੀ ਸ਼ਿਵ ਜੀ ਨੂੰ ਵੀ ਤੂੰ ਕਿੱਧਰ ਝੋਟਾ ਬਣਿਆ ਫਿਰਦਾ, ਆ ਮੈਂ ਉਹਨੂੰ ਖਤਮ ਕਰਿਆ ਹੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਕੇਦਾਰਨਾਥ ਤੀਰਥ ਹੈ ਜੀ।
ਕੇ ਕੁੰਭ ਜੋ ਕੇਦਾਰ ਨਹਾਈਐ।
ਇਹ ਕੁੰਭ ਦੇ ਉੱਤੇ ਜਾ ਰਹੀ ਹੈ। ਕੁੰਭ ਜਿਹੜੇ ਹਨ ਇਹ ਨਾਸਕ ਆਦਿਕਾਂ 'ਚ ਲੱਗਦੇ ਹੈ। ਕੇਦਾਰਨਾਥ ਆਦਿਕ ਨਾਸਕ ਵਿੱਚ, ਪ੍ਰਾਗ ਰਾਗ ਵਿੱਚ ਤੇ ਗੰਗਾ ਵਿੱਚ ਇਸ ਪ੍ਰਕਾਰ ਇਹ ਕੁੰਭਾਂ ਦੇ ਸਥਾਨ ਹਨਗੇ ਲੱਗਣ ਦੇ। ਇੱਧਰ ਕੇਦਾਰਨਾਥ ਜਿਹੜਾ ਕੁੰਭ ਲੱਗਣ ਵਾਲਾ ਥਾਂ ਨਹੀਂ, ਉੱਥੇ ਵੀ ਕੇਦਾਰਨਾਥ 'ਤੇ ਜੇ ਨਹਾ ਆਈਏ।
ਗੋਮਤੀ ਸਹਸ ਗਊ ਦਾਨ ਕੀਜੈ।
ਅਤੇ ਗੋਮਤੀ ਗੋਮਤੀ ਨਦੀ ਹੈ ਦਵਾਰਕਾ ਦੇ ਵਿੱਚ ਆ ਕੇ ਪੈਂਦੀ ਸਮੁੰਦਰ ਵਿੱਚ। ਇੱਥੇ ਗਊਆਂ ਦਾ ਦਾਨ ਕਰਨਾ ਜਿਹੜਾ ਬੜਾ ਪੁੰਨ ਸਮਝਿਆ। ਇਹ ਗੋਮਤੀ ਨਦੀ ਦੇ ਉੱਤੇ ਜੇ ਕਰਕੇ ਹਜ਼ਾਰ ਗਊਆਂ ਦਾ ਵੀ ਦਾਨ ਕਰ ਦਈਏ ਤਾਂ ਵੀ ਮੁਕਤ ਨਹੀਂ ਹੋ ਸਕੀਦਾ।
ਕੋਟ ਜੋ ਤੀਰਥ ਕਰੈ।
ਇੱਕ ਤੀਰਥ ਕੀ ਸਾਢੇ ਤਿੰਨ ਕਰੋੜ ਤੀਰਥ ਮੰਨੇ ਹਿੰਦੂਆਂ ਨੇ, ਸੋ ਅਠਸਠ ਤੀਰਥ ਮੁੱਖ ਮੰਨੇ ਹੈ। ਜੇ ਕਰੋੜਾਂ ਤੀਰਥ ਵੀ ਕਰ ਲਵੇ, ਇੱਕ ਕੋਟ ਤੀਰਥ ਨਾਮ ਗੋਦਾਵਰੀ ਦੇ ਕਿਨਾਰੇ ਤੇ ਇੱਕ ਘਾਟ ਦਾ ਨਾਮ ਵੀ ਹੈ ਤਿੰਨ ਕੁ ਮੀਲ ਹਜੂਰ ਸਾਹਿਬ ਤੋਂ, ਉਹਨੂੰ ਕੀ ਕੋਟ ਤੀਰਥ ਕਹਿੰਦੇ ਹਨ।
ਤਨ ਜੋ ਹਿਵਾ
ਹਾਂਜੀ, ਕੋਟ ਕੋਟ ਜੋ ਤੀਰਥ, ਇਹ ਕਰੋੜਾਂ ਤੀਰਥ ਵੀ ਜੇ ਯਾਤਰਾ ਕਰ ਲਵੇ, ਇਸ਼ਨਾਨ ਕਰ ਲਵੇ।
ਤਨ ਜੋ ਹਿਵਾਲੇ ਕੋਟ ਜੋ ਤੀਰਥ ਕਰੈ। ਤਨ ਜੋ ਹਿਵਾਲੇ ਗਾਰੈ।
ਜਿਵੇਂ ਪਾਂਡਵਾਂ ਨੇ ਹਿਮਾਲੇ ਪਰਬਤ 'ਚ ਕਹਿੰਦੇ ਕੁਲ ਦਾ ਸਾਥੋਂ ਨਾਸ ਹੋ ਗਿਆ, ਇਹ ਪਾਪ ਲੱਗਾ, ਕ੍ਰਿਸ਼ਨ ਕਿਹਾ ਸੀ ਹਿਮਾਲੇ ਜਾ ਕੇ ਗਲੋ। ਇਉਂ ਤਨ ਦੇ ਤਾਈਂ ਜੇ ਕਰਕੇ ਹਿਮਾਲਾ ਪਰਬਤ 'ਚ ਵੀ ਜਿਵੇਂ ਪਾਂਡਵਾਂ ਨੇ ਗਾਲ ਲਿਆ ਸੀ, ਗਾਲ ਲਵੇ ਬਰਫ਼ 'ਚ ਕੋਈ।
ਰਾਮ ਨਾਮ ਸਰ ਤਉ ਨਾ ਪੂਜੈ।
ਮਹਾਰਾਜ ਦੇ ਨਾਮ ਦੇ ਜਪਣ ਦੇ ਬਰਾਬਰ ਫੇਰ ਵੀ ਸਾਧਨ ਨਹੀਂ ਪੁੱਜ ਸਕਦਾ। ਇਹ ਸਾਰੇ ਸਾਧਨ ਜਿਹੜੇ ਮੁਕਤ ਨਹੀਂ ਦੇ ਸਕਦੇ ਹਨ।
ਆਸ ਦਾਨ ਗਜ ਦਾਨ।
ਕਈ ਘੋੜਿਆਂ ਦਾ ਦਾਨ ਕਰਦੇ ਐ, ਘੋੜਿਆਂ ਦਾ ਦਾਨ ਕਰਦੇ ਵੇ, ਕਈ ਹਾਥੀਆਂ ਦਾ ਦਾਨ ਕਰਦੇ, ਕੁਰਸ਼ੇਤਰ 'ਤੇ ਜਾ ਕੇ ਰਾਜੇ ਹਾਥੀਆਂ ਦਾ ਦਾਨ ਕਰਦੇ ਵੇ।
ਸੇਹਜਾ ਨਾਰੀ ਭੂਮ ਦਾਨ।
ਕਈ ਆਪਦੀ ਸੇਜਾ ਵਿਛਾਈ ਕਰਕੇ ਪਲੰਘ ਦੀ ਦਾਨ ਕਰਦੇ ਐ, ਨਾਲ ਆਪਣੀਆਂ ਰਾਣੀਆਂ ਦਾ ਦਾਨ ਕਰਦੇ ਐ। ਜਿਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜਾ ਰਣਜੀਤ ਸਿੰਘ ਨੇ ਜੋ ਦਾਨ ਕਰਨ ਲੱਗੇ, ਭਾਈ ਕੂਬਾ ਸਿੰਘ ਜੀ ਹੋਏ ਐ, ਉਹਨਾਂ ਨੇ ਕੂਮਾ ਸਿੰਘ ਜੀ ਉਹਨਾਂ ਨੂੰ ਕਹਿਣ ਲੱਗੀ ਜਿੰਦਾ ਰਾਣੀ ਕਹਿਣ ਲੱਗੀ ਜੀ ਮੇਰਾ ਮੁੱਲ ਬਹੁਤਾ ਪਾਇਓ। ਕਹਿੰਦੇ ਤੂੰ ਤਾਂ ਦੋ ਕੌਡੀਆਂ ਦੇ ਮੁੱਲ ਦੀ ਨਹੀਂ, ਤੇਰਾ ਮੁੱਲ ਨਹੀਂ ਅਸੀਂ ਪਾਉਣਾ, ਵੀਹ ਰੁਪਈਏ ਮੁੱਲ ਪਾਵਾਂਗੇ। ਇਸ ਪ੍ਰਕਾਰ ਸਾਧ ਸੰਗਤ ਜੀ ਜੇ ਕਰਕੇ ਇਸਤਰੀ ਦਾ ਦਾਨ ਰਾਣੀ ਆਦਿਕਾਂ ਦਾ ਵੀ ਕਰ ਦੇਵੇ
ਭੂਮ ਦਾਨ।
ਅਤੇ ਧਰਤੀ ਦਾ ਜ਼ਮੀਨ ਦਾ ਦਾਨ ਆ, ਜਿਵੇਂ ਬਨੋਵਾ ਨਾ ਕੀ ਨਾਂ ਸੀ, ਉਹ ਭੂਮ ਦਾਨ ਕਰਾਉਂਦਾ ਫਿਰਦਾ ਸੀ, ਜੇ ਧਰਤੀ ਦਾ ਦਾਨ ਵੀ ਕਰਾ ਲਵੇ।
ਐਸੋ ਦਾਨ ਨਿਤ ਨਿਤ ਹੈ ਕੀਜੈ।
ਇਹੋ ਜਿਹਾ ਦਾਨ ਨਿਤਾ ਪਰਤੀ ਕਰਦੇ ਰਹੀਏ ਜੇ ਕਰਕੇ
ਆਤਮ ਜੋ ਨਿਰਮਾਇਲ ਕੀਜੈ।
ਆਤਮ ਸਰੀਰ ਨੂੰ ਜੇ ਕਰਕੇ ਆਂਦਰਾਂ ਆਦਿਕਾਂ ਨੂੰ ਧੋ ਧੋ ਕੇ ਨਿਰਮੈਲ ਉਜਲ ਕਰ ਲਈਏ।
ਆਪ ਬਰਾਬਰ ਕੰਚ।
ਇੱਥੇ ਆਤਮਾ ਚਾਰ ਵਾਕੀਆਂ ਦੇ ਮਤ ਅਨੁਸਾਰ ਦੇਹ ਦਾ ਨਾਂ ਹੀ ਹੈ ਦੇਵ। ਇਹ ਚਾਰ ਵਾਕੀਏ ਦੇਹ ਨੂੰ ਹੀ ਆਤਮਾ ਮੰਨਦੇ ਹਨ।
ਆਪ ਬਰਾਬਰ ਕਾਂਚਨ ਦੀਜੈ।
ਆਪ ਦੇ ਬਰਾਬਰ ਤੋਲ ਕੇ, ਜਿਵੇਂ ਨਹਿਰੂ ਦੇ ਬਰਾਬਰ ਲੋਕ ਸੋਨਾ ਦਿੰਦੇ ਸੀ, ਜੇ ਉਹ ਦਾਨ ਦੇ ਦਈਏ, ਸੋਨਾ ਦੇ ਦਈਏ
ਰਾਮ ਨਾਮ ਸਰ ਤਊ ਨਾ ਪੂਜੈ।
ਪਰਮੇਸ਼ਰ ਦੇ ਨਾਮ ਦੇ ਜਪਣ ਦੇ ਬਰਾਬਰ, ਤਾਂ ਵੀ ਇਹ ਕੋਈ ਦਾਨ ਪੁੱਜ ਨਹੀਂ ਸਕਦਾ ਹੈ।
ਮਨਹਿ ਨਾ ਕੀਜੈ ਰੋਸ।
ਇਹ ਅਸੀਂ ਤੁਹਾਨੂੰ ਸੱਚ ਦੱਸ ਦਿੰਦੇ ਹਾਂ। ਭਗਤ ਜੀ ਕਹਿੰਦੇ ਐ, ਮਨ 'ਚ ਫੇਰ ਗੁੱਸਾ ਨਾ ਕਰੋ ਵੀ ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈ।
ਜਮਹਿ ਨਾ ਦੀਜੈ ਦੋਸ।
ਜਦੋਂ ਜਮਾ ਨਾ ਆ ਕੇ ਪਕੜ ਲਿਓ, ਉਹਨੂੰ ਦੋਸ਼ ਨਾ ਦਿਓ ਵੀ ਸਾਨੂੰ ਕਿਉਂ ਪਕੜਦਾ ਹੈ।
ਨਿਰਮਲ ਨਿਰਵਾਣ ਪਦ ਚੀਨ ਲੀਜੈ।
ਨਿਰਮਲ ਉਜਲ ਜੋ ਨਿਰਵਾਣ ਬੰਧਨਾਂ ਤੋਂ ਰਹਿਤ ਪਦਵੀ ਹੈ, ਮਹਾਰਾਜ ਦਾ ਨਾਮ ਗਿਆਨ, ਉਹ ਸਰੂਪ ਨੂੰ ਚੀਨ ਲੀਜੈ, ਜਾਣ ਲਓ।
ਜਸਰਥ ਰਾਏ ਨੰਦ।
ਜਿਸ ਪ੍ਰਕਾਰ ਜਸਰਥ ਰਾਜਾ ਦਾ ਨੰਦ ਪੁੱਤਰ ਜੋ,
ਰਾਜਾ ਮੇਰਾ ਰਾਮਚੰਦ।
ਜਿਹਨੂੰ ਲੋਕ ਕਹਿੰਦੇ ਮੇਰਾ ਰਾਮਚੰਦਰ ਜੀ ਰਾਜਾ ਰੂਪ, ਮੈਂ ਉਹਦਾ ਉਪਾਸ਼ਕ ਹਾਂ।
ਪ੍ਰਣਵੈ ਨਾਮਾ ਤਤ ਰਸ ਅੰਮ੍ਰਿਤ ਪੀਜੈ।
ਪਰਨਵੈ ਬੇਨਤੀ ਪੂਰਵਕ ਕਹਿੰਦੇ ਨਾਮ ਦੇ ਜਿਹੜਾ ਤਤ ਦਾ ਸਰੂਪ ਦਾ ਅੰਮ੍ਰਿਤ ਪੀਣਾ, ਸਾਡਾ ਤਾਂ ਜਸਰਥ ਰਾਜੇ ਦਾ ਆਨੰਦ ਪੁੱਤਰ ਜਿਹੜਾ ਰਾਮਚੰਦਰ ਦੀ ਮਿਹਰ ਕਰਨੀ ਹੈ, ਸਾਡਾ ਤਾਂ ਮਹਾਰਾਜ ਦਾ ਨਾਮ ਰਸ ਦਾ ਜਿਹੜਾ ਪੀਣਾ ਅੰਮ੍ਰਿਤ ਦਾ, ਇਹੋ ਹੀ ਸਭ ਕੁਝ ਹੈ ਭਾਈ। ਇਹੋ ਹੀ ਉਪਾਸਨਾ ਕਰਦੇ ਹਾਂ ਉਸ ਪਰਮੇਸ਼ਰ ਦੀ, ਹੋਰ ਅਸੀਂ ਕਿਸੇ ਦੀ ਉਪਾਸਨਾ ਨਹੀਂ ਕਰਦੇ ਹਾਂ। ਇਹਨਾਂ ਨੇ ਕਹਿਣਾ ਪਾਂਡੇ ਤੁਮਰਾ ਰਾਮਚੰਦ ਸੋ ਵੀ ਆਪ ਦੇਖਿਆ ਥਾ, ਰਾਵਣ ਸੇਤੀ ਸਰਵਰ ਹੋਈ ਘਰ ਕੀ ਜੋ ਗਵਾਈ ਥੀ। ਅੰਮ੍ਰਿਤ ਰਸ ਦਾ ਜਿਹੜਾ ਪੀਣਾ ਤਤ ਸਰੂਪ ਦਾ, ਸਾਡਾ ਤਾਂ ਇਹੋ ਹੀ ਰਾਮਚੰਦਰ ਹੈ, ਜਸ ਰਾਜੇ ਦਾ ਜਿਹੜਾ ਪੁੱਤਰ ਹੈ। ਅਸੀਂ ਨਾਮ ਤੋਂ ਬਿਨਾਂ ਹੋਰ ਕਿਸੇ ਦੀ ਪਛਾਣ ਨਹੀਂ ਰੱਖਦੇ ਹਾਂ। ਇਸ ਪ੍ਰਕਾਰ ਇਹ ਕਿਹਾ ਹੈ। ਦੂਸਰਾ ਜਸ ਰਸ ਰਾਏ ਨੰਦ, ਜਿਸ ਦਾ ਪਰਮੇਸ਼ਰ ਦਾ ਜਾਸੀ ਜਿਹੜਾ Kirtan ਭਜਨ ਹੈ, ਇਹੋ ਹੀ ਰਥ ਵਾ ਇੱਕ ਪ੍ਰਵਾਹ ਹੈ ਬਿਰਤੀ ਦੇ, ਜਿਹਦੇ ਬਿਰਤੀ ਦੇ ਅੰਦਰ Kirtan ਦਾ ਪ੍ਰਵਾਹ ਪੈ ਜਾਵੇ। ਰਾ ਪ੍ਰਕਾਸ਼ ਰੂਪ ਬ੍ਰਹਮ ਦਾ ਨੰਦ ਜੋ ਗਿਆਨ ਹੈ ਪੁੱਤਰ, ਉਹ ਰਾਜਾ ਸਾਰਿਆਂ ਦਾ ਪਾਤਸ਼ਾਹ ਹੈ, ਸਿਰੋਮਣੀ ਹੈ ਅਤੇ ਮੇਰ ਸਮੇਰ ਪਰਬਤ ਦੀ ਨਿਆਈ ਹੈ। ਰਾਮ ਰਮਿਆ ਹੋਇਆ ਹੈ, ਚੰਦ ਸ਼ਾਂਤੀ ਦੇਣ ਵਾਲਾ ਹੈ, ਪਰਨਵਾ ਓੰਕਾਰ ਰੂਪ ਹੈ। ਨਾਮਦੇਵ ਜੀ ਕਹਿੰਦੇ ਉਹਦੇ ਤਤ ਸਰੂਪਾਨੰਦ ਦੇ ਰਸ ਅੰਮ੍ਰਿਤ ਨੂੰ ਅਸੀਂ ਪੀਂਦੇ ਹਾਂ।
ਰਾਮਕਲੀ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪੜੀਐ ਗੁਣੀਐ ਨਾਮ ਸਭ ਸੁਣੀਐ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਭਗਤ ਰਵਿਦਾਸ ਜੀ ਦੇ ਤਾਈਂ ਕਿਸੇ ਪ੍ਰੇਮੀ ਨੇ ਕਿਹਾ ਕਿ ਹੇ ਭਗਤ ਜੀ, ਦੇਵ ਸੰਸੈ ਗਾਂਠ ਨਾ ਛੂਟੈ, ਸੰਸਿਆਂ ਦੀ ਸਾਡੀ ਗਾਂਠ ਨਹੀਂ ਛੁੱਟਦੀ। ਰਾਜੇ ਇੱਥੇ
ਪੜੀਐ ਗੁਣੀਐ ਨਾਮ ਸਭ ਸੁਣੀਐ।
ਹੇ ਮਹਾਰਾਜ, ਪੜ੍ਹੀ ਦਾ ਵੀ ਹੈ ਸ਼ਾਸਤਰਾਂ ਨੂੰ, ਗੁਣੀ ਦਾ ਵੀ ਹੈ ਅਰਥਾਂ ਨੂੰ, ਨਾਮ ਵੀ ਪਰਮੇਸ਼ਰ ਦੇ ਸੰਸਰਨਾਮੇ ਆਦਿਕ ਸਾਰੇ ਸੁਣੀਂਦੇ ਐ।
ਅਨਭਉ ਭਾਉ ਨਾ ਦਰਸੈ।
ਜਿਹੜਾ ਅਨੁਭਵ ਸੁਤੇ ਗਿਆਨ ਹੈ, ਸੁਤੇ ਪ੍ਰਕਾਸ਼ ਰੂਪ ਦਾ ਗਿਆਨ ਹੈ, ਅਨੁਭਵ ਅਪਰੋਹ ਗਿਆਨ ਦਾ ਭਾਵ ਪ੍ਰਕਾਸ਼, ਉਹਦੇ ਦਰਸ਼ਨ ਕਿਉਂ ਨਹੀਂ ਹੁੰਦੇ? ਇਹ ਕੀ ਕਾਰਨ ਹੈ ਆਪ ਦੱਸੋ। ਅਨੁਭਵ ਸਰੂਪ ਜੋ ਹੈ ਉਸਦਾ ਪ੍ਰਕਾਸ਼ ਕਿਉਂ ਨਹੀਂ ਹੁੰਦਾ, ਦਰਸ਼ਨ ਕਿਉਂ ਨਹੀਂ ਹੁੰਦਾ ਸਾਡੇ ਹਿਰਦੇ 'ਚ?
ਲੋਹਾ ਕਾਂ
ਸਾਰਿਆਂ ਭਿਆਂ ਤੋਂ ਰਹਿਤ ਜੋ ਸਰੂਪ ਹੈ।
ਲੋਹਾ ਕੰਚਨ ਹਿਰਨ ਹੋਏ ਕੈਸੇ।
ਭਗਤ ਜੀ ਕਹਿੰਦੇ ਸੁਣੋ ਹੇ ਭਾਈ, ਜਿਹੜਾ ਲੋਹਾ ਕੰਚਨ ਹਿਰਨ, ਹਿਰਨ ਵੀ ਸੋਨੇ ਦਾ ਨਾਮ, ਕੰਚਨ ਵੀ ਹਿਰਨ ਸੋਨੇ ਦਾ ਨਾਮ ਹੈ। ਕੰਚਨ ਤਾਂ ਇੱਕ ਕਹਿ ਲਓ, ਹਿਰਨ ਦੋ ਕਹਿ ਲਓ, ਇੱਕ ਤੇ ਦੋ ਬਾਰਾਂ ਹੋ ਗਏ। ਇਸ ਪ੍ਰਕਾਰ ਇੱਕ ਅਤੇ ਦੂਆ ਬਾਰਾਂ ਬੰਨੀ ਦਾ ਸੋਨਾ ਇਹ ਲੋਹਾ ਕਿਸ ਪ੍ਰਕਾਰ ਹੋ ਸਕੇ?
ਜੋ ਪਾਰਸਹਿ ਨਾ ਪਰਸੈ।
ਜਿੰਨਾ ਚਿਰ ਉਹ ਪਾਰਸ ਨੂੰ ਛੋਹੇ ਨਾ, ਓਨਾ ਚਿਰ ਬਾਰਾਂ ਬੰਨੀ ਦਾ ਸੋਨਾ ਕਿਵੇਂ ਬਣੇ? ਇਸੇ ਪ੍ਰਕਾਰ ਲੋਹੇ ਦੀ ਨਿਆਈਂ ਲੋਭੀ ਜਿਹੜਾ ਚਿੱਤ ਹੈ, ਉਹ ਬਾਰਾਂ ਬੰਨੀ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ, ਇਹਨਾਂ ਨਿਰੋਧ ਕਰਨ ਤੋਂ ਬਿਨਾਂ ਇਹ ਕਿਸ ਪ੍ਰਕਾਰ ਸੋਨਾ ਬਾਰਾਂ ਬੰਨੀ ਦਾ ਬਣ ਸਕੇ?
ਜੋ ਪਾਰਸਹਿ ਨਾ ਪਰਸੈ।
ਜੋ ਪਾਰਸ ਗੁਰੂ ਸਾਹਿਬ ਦੇ ਸ਼ਬਦ ਨਾਲ ਛੋਹਦਾ ਹੀ ਨਹੀਂ, ਇਹ ਲੱਗਦਾ ਹੀ ਨਹੀਂ ਗੁਰੂ ਪਾਰਸ ਦੇ ਨਾਲ, ਆਪਣੀ ਮਨ ਮਤ ਛੱਡਦਾ ਨਹੀਂ, ਗੁਰਮਤ ਨੂੰ ਧਾਰਦਾ ਨਹੀਂ, ਓਨਾ ਚਿਰ ਬਾਰਾਂ ਬੰਨੀ ਦਾ ਸੋਨਾ ਇਹ ਕਿਵੇਂ ਲੋਹਾ ਵਰਗਾ ਲੋਭੀ ਜੀਵ ਬਣ ਸਕੇ? ਨਹੀਂ ਬਣ ਸਕਦਾ।
ਦੇਵ ਸੰਸੈ ਗਾਂਠ ਨਾ ਛੂਟੈ।
ਹੇ ਦੇਵ, ਗੁਰੂ ਮਹਾਰਾਜ ਅੱਗੇ ਪ੍ਰਾਰਥਨਾ ਕਰਦੇ ਹਨ, ਹੇ ਦੇਵ ਪੂਜਨੀਕ ਮਹਾਂਪੁਰਖੋ, ਜਿਹੜੀ ਸੰਸਿਆਂ ਦੀ ਗੰਢ ਹੈ, ਚਿੱਜੜ ਗ੍ਰੰਥੀ, ਸੰਸੇ ਗ੍ਰੰਥੀ, ਕਰਮ ਗ੍ਰੰਥੀ, ਅਤੇ ਇਹ ਸੰਸਿਆਂ ਦੀ ਗੰਢ ਕਿਉਂ ਨਹੀਂ ਛੁੱਟਦੀ? ਸੰਸਾ ਹੈ ਪ੍ਰਮਾਣ, ਪ੍ਰਮੇਯ, ਵਿਪਰਜੇ ਆਦਿਕ, ਇਹਨਾਂ ਦੀ ਗੰਢ ਜਿਹੜੀ ਪਈ ਉਹ ਛੁੱਟਦੀ ਨਹੀਂ। ਤੇ ਇਸੇ ਪ੍ਰਕਾਰ ਜੜ ਚੇਤਨ ਦੀ, ਜੜ ਦੇਹ ਹੈ ਤੇ ਚੇਤਨ, ਇਹਨਾਂ ਦੋਹਾਂ ਦਾ ਸੰਵਾਦ, ਦੇਹ ਨੂੰ ਹੀ ਚੇਤਨ ਮੰਨੀ ਬੈਠੇ ਹੈ, ਇਹ ਚਿਰਜੜ ਗ੍ਰੰਥੀ ਹੈ। ਇਸੇ ਪ੍ਰਕਾਰ ਚਿਰਜੜ ਗ੍ਰੰਥੀ, ਸੰਸੇ ਗ੍ਰੰਥੀ, ਕਰਮ ਗ੍ਰੰਥੀ ਵੀ ਅਸੀਂ ਕਰਮ ਕੀਤੇ ਹੈ, ਕਰਮਾਂ ਦਾ ਫਲ ਅਸੀਂ ਭੋਗਾਂਗੇ। ਇਹ ਜਿਹੜੀ ਕਰਮ ਦੀ ਗੰਢ ਪਈ ਹੋਈ ਹੈ, ਇਹ ਕਿਵੇਂ ਛੁੱਟੇ ਜੀ? ਛੁੱਟਦੀ ਨਹੀਂ ਹੈ।
ਕਾਮ ਕ੍ਰੋਧ ਮਾਇਆ ਮਦ ਮਤਸਰ।
ਕਹਿੰਦੇ ਛੁੱਟੇ ਕਿਵੇਂ ਭਾਈ? ਕਾਮ ਦਾ ਫੁਰਨਾ ਨਹੀਂ ਛੱਡਦਾ ਜੀਆਂ ਨੂੰ, ਹਰ ਵਕਤ ਵਿਕਾਰ ਵਿੱਚ ਹੀ ਫਸੇ ਰਹਿੰਦੇ ਹਨ, ਸੁਪਨ ਦੋਸ਼ ਹੀ ਹੋਇਆ ਰਹਿੰਦਾ ਹੈ, ਅਤੇ ਹਰ ਵਕਤ ਸਰੀਰ ਗਲੀਚ ਵੇਖਦੇ, ਸੁਣਦੇ, ਸੁੰਘਦੇ ਵਿਸ਼ਿਆਂ 'ਚ ਹੀ ਲੱਗੇ ਹੋਏ ਹੈ। ਇਸ ਕਰਕੇ ਕਾਮ ਦਾ ਫੁਰਨਾ ਨਹੀਂ ਮਿਟਦਾ। ਅਤੇ ਕ੍ਰੋਧ ਐਵੇਂ ਬਿਨਾਂ ਕਾਰਨ ਤੋਂ ਪਿਆਰੀ ਚੀਜ਼ ਦੇ ਛੇੜਨ ਤੋਂ ਤੇਜ਼ ਹੋਇਆ ਰਹਿੰਦਾ, ਅੱਗ ਦੇ ਮੱਚਣ ਵਾਂਗੂ ਕ੍ਰੋਧੀ ਆਦਮੀ ਚੰਡਾਲ ਦੀ ਨਿਆਈਂ। ਤੇ ਮਾਇਆ ਦਾ ਜਿਹੜਾ ਮੋਹ ਹੈ, ਮਦ ਹੰਕਾਰ ਹੈ, ਸ਼ਰਾਬ ਹੈ, ਮਤਸਰ ਈਰਖਾ ਹੈ।
ਇਨ ਪੰਚ ਹੋ ਮਿਲ ਲੂਟੇ।
ਇਹਨਾਂ ਪੰਜਾਂ ਨੇ ਮਿਲ ਕਰਕੇ ਠੱਗਾਂ ਨੂੰ ਸਾਰੇ ਲੋਕ ਲੁੱਟ ਲਏ ਹੈ, ਇਹਨਾਂ ਤੋਂ ਬਚਿਆ ਹੋਇਆ ਵੇਖੀਦਾ ਨਹੀਂ ਹੈ ਕੋਈ।
ਰਹਾਉ। ਹਮ ਬੜ ਕਬ ਕੁਲੀਨ ਹਮ ਪੰਡਤ।
ਜੇ ਕੋਈ ਪੜ੍ਹੇ ਲਿਖੇ ਵੀ ਹੈ, ਉਹਨਾਂ ਦੀ ਇਹ ਹਾਲਤ ਹੈ। ਕੋਈ ਕਹਿੰਦੇ ਹਮ ਬੜ ਕਵ, ਅਸੀਂ ਵੱਡੇ ਕਵੀ ਹੈ, ਬਾਲਮੀਕ ਜਿਵੇਂ ਆਦਿ ਕਵੀ ਹੋਇਆ, ਦਸ ਹਜ਼ਾਰ ਵਾਲਾ ਰਾਮਚੰਦਰ ਦੀ ਕਥਾ ਰਾਮ ਦੇ ਅਵਤਾਰ ਤੋਂ ਪਹਿਲਾਂ ਹੀ ਲਿਖ ਦਿੱਤੀ ਹੈ, ਉਹੇ ਜਿਹੇ ਕਵੀ ਅਸੀਂ ਵੱਡੇ ਕਵੀ ਹੈ। ਭਾਵੇਂ ਕਵਿਤਾ ਹੀ ਜੀ ਬਣਾਵੇ, ਬਾੜ ਉੱਤੇ ਘੁੱਗੀ ਜਦੋਂ ਬੈਠੀ ਆਏ ਕਿ ਮੁੰਡੇ ਨੇ ਗੁਲੇਲਾ ਮਾਰਿਆ ਤਕਾ ਕੇ, ਕਵਿਤਾ ਤਾਂ ਇਹੀ ਜੀ ਆਉਂਦੀ ਹੋਵੇ, ਹੱਥ ਵਿੱਚ ਸੋਟੀ ਮੋਢੇ ਖੇਸ ਅਤੇ ਖੜਾ ਖੇਤ ਮੈਂ ਡਰਨੇ ਹੇਤ, ਇਸ ਪ੍ਰਕਾਰ ਦੀਆਂ ਕਵਿਤਾ ਭਾਵੇਂ ਆਉਂਦੀਆਂ ਹੋਣ, ਪਰ ਵੱਡਾ ਕਵੀ ਆਪ ਨੂੰ ਮੰਨੀ ਬੈਠਾ ਹੈ, ਭਾਵੇਂ ਛੰਦਾਬੰਦੀ ਪੂਰੀ ਨਾ ਆਉਂਦੀ ਹੋਵੇ।
ਕੁਲੀਨ
ਅਤੇ ਚੰਗੀ ਕੁਲ ਵਾਲਾ ਮੰਨੀ ਬੈਠਾ ਹੈ ਆਪਣੇ ਆਪ ਨੂੰ, ਆਪਣੇ ਆਪ ਨੂੰ ਵਿਦਵਾਨ ਮੰਨੀ ਬੈਠਾ, ਭਾਵੇਂ ਹੋਵੇ ਪੰਡਤ, ਮਨ ਦਾ ਮੂਰਖ ਹੋਵੇ, ਬਾਹਰੋਂ ਪੰਡਤ ਸਦਾਏ ਦੇ ਮਨੋਂ ਮੂਰਖ ਗਾਵਾਰ।
ਹਮ ਪੰਡਤ। ਹਮ ਜੋਗੀ ਸੰਨਿਆਸੀ।
ਅਤੇ ਚਿੱਤ ਦੀ ਬਿਰਤੀ ਨੂੰ ਤਾੜ ਲਾ ਕੇ ਕਹਿੰਦੇ ਹਮ ਜੋਗੀ ਹਾਂ, ਬਿੱਲੇ ਵਾਂਗੂ ਤਾੜ ਲਾ ਕੇ ਬਹਿ ਜਾਂਦੇ ਹਨ, ਇਉਂ ਜੋਗੀ ਆਪਣੇ ਆਪ ਨੂੰ ਮੰਨਦੇ ਹੈ। ਫੇਰ ਸਿਰ ਮੂੰਹ ਮਨਾ ਕੇ ਨਾਰ ਮਰੇ ਘਰ ਸੰਪਤ ਨਾਸੀ, ਮੂੰਡ ਮੁੰਡਾਏ ਪਏ ਸੰਨਿਆਸੀ। ਇਸਤਰੀ ਮਰ ਜੇ ਘਰ ਦੀ ਭਭੂਤੀ ਨਾਸ ਹੋ ਜੇ, ਕਹਿੰਦੇ ਚਲੋ ਜਗਤ ਮਿੱਥਿਆ ਹੈ, ਮੂੰਹ ਸਿਰ ਮਨਾ ਲਿਆ, ਕਿਸੇ ਦਾ ਚੇਲਾ ਬਣ ਗਿਆ, ਇਉਂ ਕਹਾਂ ਭਇਓ ਜੋ ਮੂੰਡ ਮੁੰਡਾਇਓ ਭਗਮੋ ਕੀਨੋ ਭੇਸ। ਇਸ ਪ੍ਰਕਾਰ ਸੰਨਿਆਸੀ ਬਣ ਬੈਠਾ।
ਗਿਆਨੀ ਗੁਣੀ ਸੂਰ ਹਮ ਦਾਤੇ।
ਫੇਰ ਚਾਰ ਅੱਖਰ ਪੜ੍ਹ ਕੇ ਗੱਲਾਂ ਸਿੱਖ ਲਈਆਂ, ਅੰਗਰੇਜ਼ੀ ਬੋਲਣ ਸਿੱਖ ਲਿਆ, ਉਰਦੂ ਬੋਲਣ ਸਿੱਖ ਲਿਆ ਅਤੇ ਇਸੇ ਪ੍ਰਕਾਰ ਬਿਰਜ ਭਾਸ਼ਾ ਸਿੱਖ ਲਈ, ਫਾਰਸੀ ਦੇ ਲਫ਼ਜ਼ ਬੋਲਣ ਲੱਗ ਗਿਆ। ਕਹਿੰਦੇ ਹਮ ਐਸੇ ਹਮ, ਅਸੀਂ ਬੜੇ ਗਿਆਨੀ ਹਾਂ, ਗੁਮੰਤਰੀ ਹਾਂ ਅਤੇ ਗਿਆਨ ਗੁਣੀ ਹਾਂ, ਬੜਾ ਰਾਗ ਜਾਣਦੇ, ਭਾਵੇਂ ਇੱਕ ਸੁਰ ਦੱਬ ਕੇ ਕਰਨ ਜੋਗਾ ਹੋਵੇ।
ਗਿਆਨੀ ਗੁਣੀ ਗੁਣੀ ਸੂਰ ਹਮ ਦਾਤੇ।
ਤੇ ਸੂਰਮਾ ਭਾਵੇਂ ਪਸ਼ੂ ਖੇਤ ਚੋਂ ਨਾ ਨਿਕਲ ਸਕੇ, ਸੂਰਮਾ ਬਣਿਆ ਬੈਠਾ ਲੋਕਾਂ ਨਾਲ ਲੜਨ ਵਾਸਤੇ, ਲੱਕ ਆਪਣੇ ਵੱਟਾਂ ਪਿੱਛੇ ਲੜ ਲੜ ਕੇ ਮਰਦੇ ਸੂਰਮੇ ਕਹਾਉਂਦੇ ਐ।
ਹਮ ਦਾਤੇ।
ਅਤੇ ਦਾਤੇ ਭਾਵੇਂ ਕਿਸੇ ਨੂੰ ਪਾਣੀ ਦੀ ਚੁਲੀ ਖੂਹ ਤੇ ਨਾ ਦੇਖ ਸਕਦਾ ਹੋਵੇ ਤੇ ਫੇਰ ਕਹਿੰਦਾ ਅਸੀਂ ਦਾਤੇ ਹਾਂ।
ਇਹ ਬੁੱਧ ਕਬਹਿ ਨਾ ਨਾਸੀ।
ਇਹ ਹੰਕਾਰ ਵਾਲੀ ਬੁੱਧ ਭਾਈ ਕਦੇ ਨਾਸ ਨਹੀਂ ਹੋਈ। ਇਸ ਕਰਕੇ ਸੰਸਿਆਂ ਦੀ ਗੰਢ ਕਿਵੇਂ ਖੁੱਲੇ? ਜੇ ਅਕਲਾਂ ਸਾਰੀਆਂ ਨਾਸ ਹੋ ਜਾਣ ਫਿਰ ਸੰਸੇ ਮਿਟ ਸਕਦੇ ਹਨ।
ਕਹੋ ਰਵਿਦਾਸ ਸਭੈ ਨਹੀਂ ਸਮਝਸ।
ਰਵਿਦਾਸ ਜੀ ਕਹਿੰਦੇ ਇੱਕ ਦੀ ਗੱਲ ਕੀ ਦੱਸੀਏ, ਸਾਰਾ ਸੰਸਾਰ ਹੀ ਇਸੇ ਤਰ੍ਹਾਂ ਚੱਲ ਰਿਹਾ ਹੈ। ਜਿਹਨੂੰ ਪੁੱਛੀਏ ਸਾਰੇ ਸਮਝਦੇ ਹੀ ਨਹੀਂ ਹਨ, ਹੰਗਤਾ ਛੱਡਦੇ ਹੀ ਨਹੀਂ, ਨਿਰ ਨਿਮਰਤਾ ਵਿੱਚ ਆਉਂਦੇ ਹੀ ਨਹੀਂ ਹਨ।
ਭੂਲ ਪਰੇ ਜੈਸੇ ਬੌਰੇ।
ਇਹ ਤਾਂ ਭੁੱਲ ਚ ਐਂ ਪਏ ਜਿਵੇਂ ਕਮਲਾ ਆਦਮੀ ਬੋਲੀ ਜਾਂਦਾ, ਰੌਲਾ ਹੀ ਪਾਈ ਜਾਂਦਾ ਜਾਂ ਰੋਈ ਜਾਂਦਾ, ਐ ਬੌਰਿਆਂ ਦੀ ਨਹੀਂ ਅਗਿਆਨ ਦੀ ਭੁੱਲ 'ਚ ਪਏ ਹੋਏ ਹਨ।
ਮੋਹਿ ਆਧਾਰ ਨਾਮ ਨਾਰਾਇਣ।
ਰਵਿਦਾਸ ਤੂੰ ਵੀ ਦੁਨੀਆ 'ਚ ਹੈ, ਕਹਿੰਦੇ ਮੈਂ ਤਾਂ ਭਾਈ ਬਚ ਗਿਆ ਹਾਂ, ਮੈਨੂੰ ਆਸਰਾ ਨਰਾਇਣ ਪਰਮੇਸ਼ਰ ਦੇ ਨਾਮ ਦਾ, ਮਹਾਰਾਜ ਦੇ ਨਾਮ ਦਾ ਆਸਰਾ ਲਿਆ ਹੈ ਮੈਂ ਤਾਂ।
ਜੀਵਨ ਪ੍ਰਾਨ ਧਨ ਮੋਰੇ।
ਮੇਰੀ ਜ਼ਿੰਦਗੀ ਵੀ, ਮੇਰੇ ਪ੍ਰਾਣ ਵੀ, ਧਨ ਵੀ ਮਹਾਰਾਜ ਆਪ ਹੀ ਹੈ, ਮੈਂ ਨਹੀਂ ਕੁਝ ਬਣਦਾ। ਇਹ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਹਉਮੈ ਤੋਂ ਅਸੀਂ ਬਚੇ ਹਾਂ ਨਾਮ ਦੇ ਆਸਰੇ, ਨਾਮ ਤੋਂ ਬਗੈਰ ਸਾਰੇ ਹਉਮੈ ਨੇ ਗ੍ਰਸ ਲਏ ਹੈ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੁਆ ਦੀ ਹਾਲਤ ਹੈ। ਸਾਡੇ ਤਾਂ ਜੀਵਨ ਚੇਤਨ ਸਰੂਪ ਜੋ ਪ੍ਰਾਣਾਂ ਦਾ ਧਨ, ਨਾਮ ਹੀ ਉਸ ਪਰਮੇਸ਼ਰ ਦਾ।
ਕਹੋ ਰਵਿਦਾਸ ਸਭੈ ਨਹੀਂ ਸਮਝਸ, ਭੂਲ ਪਰੇ ਜੈਸੇ ਬਉਰੇ। ਮੋਹਿ ਆਧਾਰ ਨਾਮ ਨਾਰਾਇਣ, ਜੀਵਨ ਪ੍ਰਾਨ ਧਨ ਮੋਰੇ।
ਨਾਮ ਨਾਰਾਇਣ ਜੀਵਨ ਪ੍ਰਾਣ ਧਨ ਮੋਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।